ਸੁਲਤਾਨਪੁਰ ਲੋਧੀ ਦੇ ਪਿੰਡ ਨਸੀਰੇਵਾਲਾ ਦੇ ਵਿੱਚ ਇੱਕ ਮਾਮੂਲੀ ਵਿਵਾਦ ਦੇ ਚੱਲਦਿਆਂ ਵਿਵਾਦ ਨੇ ਖੂਨੀ ਝੜਪ ਲੈ ਅ, ਖੂਨੀ ਰੂਪ ਧਾਰਨ ਕਰ ਲਿੱਤਾ, ਜਿਸ ਤੋਂ ਬਾਅਦ ਇੱਕ ਨੌਜਵਾਨ ਦੀ ਗੰਭੀਰ ਰੂਪ ਦੇ ਨਾਲ ਕੁੱਟਮਾਰ ਕੀਤੀ ਗਈ ਅਤੇ ਉਸ ਦੀ ਗੱਡੀ ਦੇ ਸ਼ੀਸ਼ੇ ਵੀ ਭੰਨ ਦਿੱਤੇ ਗਏ ਅਤੇ ਗੱਡੀ ਨਾਲ ਵੀ ਭੰਨ ਤੋੜ ਕੀਤੀ ਗਈ। ਦਰਅਸਲ ਮਾਮਲਾ ਸੁਲਤਾਨਪੁਰ ਲੋਧੀ ਦੇ ਪਿੰਡ ਨਸੀਰੇਵਾਲਾ ਦਾ ਹੈ, ਜਿੱਥੇ ਕਿ ਇੱਕ ਹਰਪ੍ਰੀਤ ਸਿੰਘ ਨਾਮ ਦੇ ਸ਼ਖਸ ਦੀ ਕੁੱਟਮਾਰ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਹਰਪ੍ਰੀਤ ਸਿੰਘ ਨੇ ਆਪਣੀ ਅ, ਬਰੇਜ਼ਾ ਗੱਡੀ ਦੇ ਵਿੱਚ ਉਹ ਕਿਤੇ ਕੰਮ ਨੂੰ ਜਾ ਰਿਹਾ ਸੀ ਜਦ ਇਹ ਹਾਦਸਾ ਵਾਪਰ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਉਸ ਨੂੰ ਦੱਸੇ ਅਨੁਸਾਰ ਕਿ ਜਦ ਉਹ ਆਪਣੀ ਗੱਡੀ ਨੂੰ ਇੱਕ ਨਵੀਂ ਗਲੀ ਦੇ ਵਿੱਚੋਂ ਨਿਕਾ ਕੱਢ ਰਿਹਾ ਸੀ ਤਾਂ ਪਿੱਛੇ ਸਰਪੰਚ ਤੇ ਉਸ ਦੇ ਸਾਥੀਆਂ ਨੇ ਉਸ ਦੇ ਉੱਤੇ ਜਾਨਲੇਵਾ ਹਮਲਾ ਕਰ ਦਿੱਤਾ ਅਤੇ ਉਹ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ, ਜਿਸ ਤੋਂ ਬਾਅਦ ਉਸ ਦੇ ਪਰਿਵਾਰਕ ਮੈਂਬਰਾਂ ਨੇ ਉਸ ਨੂੰ ਹਸਪਤਾਲ ਵਿਖੇ ਦਾਖਲ ਕਰਾਇਆ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਉਸ ਨੂੰ ਬੇਹੋਸ਼ੀ ਦੀ ਹਾਤ- ਹਾਲਤ ਦੇ ਵਿੱਚ ਦਾਖਲ ਕਰਵਾਇਆ ਸੀ। ਇਲਾਜ ਚੱਲ ਰਿਹਾ ਹੈ ਅਤੇ ਹਰਪ੍ਰੀਤ ਦੇ ਦੱਸਣ ਮੁਤਾਬਕ ਸਰਪੰਚ ਅਤੇ ਉਸ ਦੇ ਸਾਥੀਆਂ ਨੇ ਉਸ ਦੇ ਗੱਡੀ ਦੇ ਸ਼ੀਸ਼ੇ ਵੀ ਤੇਜ਼ਧਾਰ ਹਥਿਆਰ ਨਾਲ ਤੋੜੇ ਸਨ। ਜਦਕਿ ਦੂਸਰੇ ਪਾਸੇ ਜਦ ਸਾਬਕਾ ਸਰਪੰਚ ਬਲਵੀਰ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਆਪਣੇ ਉੱਤੇ ਲੱਗੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ ਅਤੇ ਉਸ ਦਾ ਕਹਿਣਾ ਸੀ ਕਿ ਉਸ ਦੇ ਵੱਲੋਂ ਇਹੋ ਜਿਹੀ ਕੋਈ ਘਟਨਾ ਨੂੰ ਅੰਜਾਮ ਨਹੀਂ ਦਿੱਤਾ ਗਿਆ ਹੈ। ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਣ ਦੀ ਅ, ਜੋ ਮੰਗ ਹੈ ਉਹ ਪਰਿਵਾਰਕ ਮੈਂਬਰਾਂ ਵੱਲੋਂ ਕੀਤੀ ਜਾ ਰਹੀ ਹੈ। ਇਸ ਮਾਮਲੇ ਦੇ ਵਿੱਚ ਹਰਪ੍ਰੀਤ ਸਿੰਘ, ਹਰਪ੍ਰੀਤ ਸਿੰਘ ਦੀ ਮਾਤਾ ਅਤੇ ਉਸ ਸਾਬਕਾ ਸਰਪੰਚ ਦੇ ਨਾਲ ਵੀ ਜੋ ਹੈ ਗੱਲਬਾਤ ਕੀਤੀ ਗਈ ਹੈ, ਉਹਨਾਂ ਦੇ ਵਿਚਾਰ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਸੁਣੋ ਕੀ ਕਿਹਾ ਹਰਪ੍ਰੀਤ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਅਤੇ ਉਸ ਸਾਬਕਾ ਸਰਪੰਚ ਨੇ।
ਇੰਦਰਜੀਤ ਕੌਰ।
ਕੀ ਘਟਨਾ ਹੋਈ ਸੀ ਲੜਕੇ ਨਾਲ?
ਲੜਕੇ ਨਾਲ ਜੀ ਪਹਿਲਾਂ ਵੀ ਇਹਨੇ ਸਰਪੰਚ ਨੇ ਇੱਕ ਇੱਕ ਵਾਰਦਾਤ ਪਹਿਲਾਂ ਕੀਤੀ ਆ, ਦੂਜੀ ਵਾਰਦਾਤ ਹੁਣ ਕੀਤੀ ਆ। ਸਿਰਫ ਇੱਕ ਲੰਘਣ ਦੇ ਰਸਤੇ ਦੇ ਉੱਤੇ ਮੋਟਰਸਾਈਕਲ ਲੈ ਕੇ ਲੰਘ ਗਿਆ। ਕਹਿੰਦਾ ਤੂੰ ਕਿਉਂ ਲੰਘਿਆ ਆ? ਇਹ ਕਹਿੰਦਾ ਮੈਂ ਤੈਨੂੰ ਰਸਤਾ ਬਣਵਾ ਦਿੰਦਾ ਆ, ਜਿਹੜਾ ਲੰਘ ਗਿਆ ਮੋਟਰਸਾਈਕਲ ਤੇ ਕਰਵਾ ਦਿੰਦਾ ਸਹੀ। ਤੇ ਕਹਿੰਦਾ ਨਹੀਂ, ਮੈਂ ਨਹੀਂ ਕਰਵਾਉਣਾ। ਫਿਰ ਇਹ ਗੱਡੀ ਲੈ ਕੇ ਆ ਗਿਆ ਤੇ ਅਸੀਂ ਘਰੋਂ ਬਾਹਰ ਚੱਲ ਜਾਂਦੇ ਆ। ਮੇਰੀ ਨੌਂ ਵੀ ਸੀਗੀ, ਇਹਨਾਂ ਦੋਨਾਂ ਨੂੰ ਪੈਂਦਾ ਸੀ, ਗਾਲਾਂ ਵਾਲਾਂ ਕੱਢਦਾ ਸੀ। ਤੇ ਇਹਨਾਂ ਨੇ ਗੱਡੀ ਲੈ ਕੇ ਘਰੋਂ ਬਾਹਰ ਨਿਕਲਣ ਲੱਗੇ ਆ ਤੇ ਇਹਨੇ ਗੱਡੀ ਲਿਆ ਕੇ ਗਾੜੀ ਤੇ ਘਰੇ ਬਾਅਦ ਚ ਫੋਨ ਕਰ ਦਿੱਤਾ ਵੀ ਆ ਜਾਓ, ਇਹ ਗੱਡੀ ਲੈ ਕੇ ਉੱਥੇ ਆ ਗਏ ਆ। ਤੇ ਗੱਡੀ ਰੋਕ ਦਿੱਤੀ, ਇਹਨੂੰ ਬੇਹੋਸ਼ ਕਰਕੇ ਸਿੱਟ ਗਏ।
ਕਿੰਨੇ ਬੰਦੇ ਸੀ ਉਹਨਾਂ ਦਾ ਲੜਕੇ ਦਾ?
ਇਹ ਤਿੰਨ ਚਾਰ।
ਚਾਲੀ?
ਹਾਂਜੀ।
ਪਹਿਲਾਂ ਬਈ ਜਿੱਦਾਂ ਮੋਟਰਸਾਈਕਲ ਆਏ ਰਾਹ ਉੱਤੋਂ ਦੀ ਤੇ ਆਪਣੇ ਪਿੰਡ ਇਹਨਾਂ ਨੇ ਆਣ ਕੇ ਪਹਿਲਾਂ ਮੈਨੂੰ ਧਮਕੀ ਧਮਕੀ ਦਿੱਤੀ, ਉਸ ਤੋਂ ਬਾਅਦ ਲਲਕਾਰੇ ਮਾਰੇ ਤੇ ਜਾਨਲੇਵਾ ਹਮਲਾ ਕੀਤਾ ਮੇਰੇ ਤੇ ਇਹਨਾਂ ਨੇ।
ਕੌਣ ਕੌਣ ਬੰਦੇ ਸੀ ਜਿਹਨਾਂ ਨੇ ਹਮਲਾ ਕੀਤਾ?
ਸਰਪੰਚ ਬਲਵੀਰ ਸਿੰਘ, ਉਹਦਾ ਮੁੰਡਾ ਦੇ ਨਾਲ ਮਨਜੀਤ ਸਿੰਘ।
ਵਿਵਾਦ ਹੋਇਆ ਕਿਸ ਗੱਲ ਨੂੰ ਲੈ ਕੇ?
ਇਹ ਰਾਹ ਤੋਂ ਹੀ ਬਸ, ਨਾਲੇ ਬਹੁਤ ਜਾਤ ਨੂੰ ਪੁੱਠਾ ਬੋਲਦੇ ਜੀ।
ਨਵਾਂ ਰਾਹ ਬਣਾਏ?
ਹਾਂਜੀ ਹਾਂਜੀ।
ਕੋਈ ਉੱਥੋਂ ਨਿਕਲੇ?
ਹਾਂਜੀ।
ਸਰਪੰਚ ਨੇ ਕੀ ਕਹਿਤਾ ਫਿਰ?
ਸਰਪੰਚ ਨੇ ਜਾਤ ਨੂੰ ਗਲਤ ਬੋਲਿਆ, ਉਸ ਤੋਂ ਬਾਅਦ ਮਗਰੋਂ ਜਾਨਲੇਵਾ ਇਹਨਾਂ ਗੱਡੀ ਤੇ ਹਮਲਾ ਕਰਤਾ ਮੇਰੇ ਤੇ।
ਕੋਈ ਕੌਣ ਕੌਣ ਵਿਅਕਤੀ ਨੇ ਹਮਲਾ ਕੀਤਾ?
ਮਨਜੀਤ ਸਰਪੰਚ ਦਾ ਮੁੰਡਾ ਸਰਪੰਚ।
ਉਹਨਾਂ ਕੋਲ ਕੋਈ ਹਥਿਆਰ ਵੀ?
ਹਾਂਜੀ, ਹਥਿਆਰ ਹੈਗੇ।
ਮੰਗ ਕੀ ਕਰਦਾ ਪ੍ਰਸ਼ਾਸਨ ਤੋਂ?
ਇਨਸਾਫ ਦਿੱਤਾ ਜਾਵੇ।
ਪਹਿਲਾਂ ਵੀ ਕੋਈ ਲੜਾਈ ਝਗੜਾ ਹੁੰਦਾ ਹੈਗਾ ਤੁਹਾਡਾ?
ਦੂਜੀ ਵਾਰ ਦੀ ਵਾਰਦਾਤ ਹੋਈ, ਦੂਜੀ ਵਾਰ ਵਾਰਦਾਤ ਹੋਈ।
ਪਹਿਲਾਂ ਕਿਸ ਗੱਲ ਨੂੰ ਲੈ ਕੇ ਵਿਵਾਦ ਹੋਇਆ?
ਪਹਿਲਾਂ ਮਾੜੀ ਜਿਹੀ ਗੱਲ ਹੋਈ ਉੱਦਾਂ ਵੈਸੇ ਹੀ ਕੇਸ ਨਾਲ ਤੋਂ ਉਹਦੇ ਤੋਂ ਇਹਨਾਂ ਨੇ ਮਾਰ।
ਸਰ, ਅਸੀਂ ਸਵੇਰ ਦੇ ਨਾ ਸੜਕ ਬਣਾਉਂਦੇ ਸੀਗੇ ਕੰਕਰੀਟ ਦੀ, ਤੇ ਸਰ ਉੱਦਾਂ ਉੱਥੇ ਨਾ ਸਾਡੇ ਆਪਣੇ ਜਦੋਂ ਸੜਕ ਬਣਾ ਕੇ ਮਿਸਤਰੀ ਚਲ ਗਏ ਤੇ ਅਸੀਂ ਆਪਦਾ ਭਈਆ ਉੱਥੇ ਖੜਾ ਕਰ ਦਿੱਤਾ ਕਿ ਤੂੰ ਭਾਈ ਉੱਤੇ ਨਾ ਕੋਈ ਜੀ ਨੂੰ ਚੜ੍ਹਨ ਦੇਈਂ ਤੇ ਨਾ ਕੁੱਤਾ ਚੜ੍ਹਨ ਦੇਈਂ, ਉੱਤੇ ਪੈੜਾਂ ਲੱਗ ਜਾਂਦੀਆਂ। ਤੇ ਉਹ ਲਾਗੇ ਬੰਦਾ ਸੀ ਜਿਹੜਾ, ਉਹਨੇ ਸ਼ਰਾਬ ਪੀਤੀ ਹੋਈ ਸੀ, ਗੱਡੀ ਲਿਆ ਕੇ ਉੱਤੇ ਚੜਾਉਣ ਦੀ ਕੋਸ਼ਿਸ਼ ਕਰਦਾ ਸੀ, ਉਹਦੇ ਕਦੀ ਉਹਨੂੰ ਕੁਛ ਕਰਦਾ ਸੀ, ਵੱਢਿਆ ਉਹਨਾਂ ਦਾਤਰ ਨਾਲ ਉਹਨੂੰ ਵੱਢ ਦਿੱਤਾ। ਤੇ ਅਸੀਂ ਮੋਹਦਵਾਰਾਂ ਦੇ ਬੰਦਿਆਂ ਦੇ ਰੌਲਾ ਪੈਂਦਾ ਵੇਖ ਕੇ ਗਏ ਆਂ ਤੇ ਸਭ ਅਦਰ ਉੱਥੇ ਜਾਂਦਿਆਂ ਨੂੰ ਸਾਡੇ ਤੇ ਹੱਡ ਟੀਆ ਹੋ ਗਏ। ਸਾਡਾ ਭਈਆ ਪਿਆ ਸੀ, ਉਹਨੂੰ ਅਸੀਂ ਚੱਕ ਲਿਆਂਦਾ ਉੱਥੇ ਚੱਕ ਕੇ ਤੇ ਹੁਣ ਭਈਆ ਸਾਡਾ ਹਸਪਤਾਲ ਆ ਜੀ।
ਹੁਣ ਭਈਆ ਕਿੱਥੇ ਆ? ਕੀ ਨਾਮ ਉਹਨਾਂ ਦਾ ਜਿਹੜੇ ਜ਼ਖਮੀ ਹੋਏ?
ਸੁਮਨ ਸੁਮਨ ਕੁਮਾਰ ਆ ਜੀ ਉਹਦਾ ਨਾਂ।
ਕਿੰਨੇ ਕੁੱਟਮਾਰ ਕੀਤੀ ਉਹਨਾਂ ਨੇ?
ਉਹ ਆਪਣੇ ਮੁੰਡੇ ਨੇ ਹੈ- ਹੈਪੀ ਕੱਚਾ ਨਾਂ ਉਹਦਾ ਮੁੰਡੇ ਦਾ ਜੀ।
ਅੱਛਾ, ਉਹਨੇ ਕੁੱਟਮਾਰ ਕੀਤੀ।
ਹਾਂਜੀ।
ਤੇ ਤੁਸੀਂ ਮੋਤਵਾ ਦੇ ਤੌਰ ਤੇ ਮੌਕੇ ਤੇ ਗਏ?
ਹਾਂਜੀ, ਮੋਹਤਵਾਰ ਤੌਰ ਤੇ ਅਸੀਂ ਗਏ ਸੀ। ਅਸੀਂ ਤੇ ਕਿਹਾ ਵੀ ਉਹ ਰੌਲਾ ਪੈਂਦਾ ਵੇਖ ਕੇ ਆਉਂਦੇ ਆ ਵੀ ਕੀ ਗੱਲ ਆ, ਤੇ ਉਹ ਜਦੋਂ ਗਏ ਤੇ ਉੱਥੇ ਏਦਾਂ ਕਰਨ ਨੂੰ ਨਿਕਲਿਆ ਜੀ।
ਸੜਕ ਨਵੀਂ ਬਣਾਈ ਜਾ ਰਹੀ ਸੀ?
ਨਵੀਂ ਨਵੀਂ ਬਣਾਉਂਦੇ ਸੀ ਕੰਕਰੀਟ ਦੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।